ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
सुरक्षा आयोग के सदस्य को हेमंत करकरे, उन्होंने हेमंत करकरे को बुलाया, कहा कि जब सबूत नहीं है तुम्हारे पास तो साध्वी जी को छोड़ दो। वो व्यक्ति कहता है मैं कुछ भी करूंगा, मैं सबूत लेकर के आऊंगा, कुछ भी करूंगा, बनाऊंगा, करूंगा, इधर से लाऊंगा, उधर से लाऊंगा, लेकिन मैं साध्वी को नहीं छोड़ूंगा। ये उसकी कुटिलता थी, ये देशद्रोह था, ये धर्म विरुद्ध था। आपको विश्वास करने में थोड़ी तकलीफ होगी, देर लगेगी, लेकिन मैंने कहा तेरा सर्वनाश होगा। और ठीक 1.25 महीने में जिस दिन इसको आतंकवादियों ने मारा उस दिन सूटक का।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੋ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਆਈਜੀ ਹੇਮੰਤ ਕਰਕਰੇ, ਜੋ ਕਿ 9/11 ਦੇ ਹਮਲੇ ਦੇ ਵਿੱਚ ਸ਼ਹੀਦ ਹੋ ਗਏ ਸੀ, ਸਾਧਵੀ ਪ੍ਰਗਿਆ ਨੇ ਉਹਨਾਂ ਦੇ ਉੱਤੇ ਇੱਕ ਅਜਿਹਾ ਬਿਆਨ ਦਿੱਤਾ ਜੋ ਹਰ ਕਿਸੇ ਨੂੰ ਨਾਗਵਾਰਾ ਗੁਜ਼ਰ ਰਿਹਾ, ਜਿਸ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਦਾ ਵੀ ਪ੍ਰਤੀਕਰਮ ਬਹੁਤ ਕੜਾ ਆਇਆ ਹੈ, ਕਿਉਂਕਿ ਕਿਹਾ ਜਾ ਸਕਦਾ ਹੈ ਇਹਨਾਂ ਨੂੰ ਹਿੰਦੂ ਚੋਲਿਆਂ ਦੇ ਵਿੱਚ ਅੱਤਵਾਦੀ, ਜਿਸ ਤਰ੍ਹਾਂ ਦੇ ਇਹਨਾਂ ਨੇ ਬਿਆਨ ਦਿੱਤੇ ਨੇ ਤੇ ਬੇਲ ਦੇ ਉੱਤੇ ਇਹ ਮੈਡਮ ਬਾਹਰ ਨੇ ਅੱਜਕੱਲ੍ਹ। ਆਓ ਯੂਨਾਈਟਿਡ ਸਿੱਖ ਪਾਰਟੀ ਦੇ ਪ੍ਰਧਾਨ ਜਸਵਿੰਦਰ ਸਿੰਘ ਰਾਜਪੁਰਾ ਦੇ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਜਾਣਦੇ ਕਿ ਉਹਨਾਂ ਦਾ ਪ੍ਰਤੀਕਰਮ ਕੀ ਹੈ ਸਾਧਵੀ ਪ੍ਰਗਿਆ ਦੇ ਇਸ ਬਿਆਨ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਸਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹਾਂਗਾ, ਸਾਧਵੀ ਪ੍ਰਗਿਆ ਨੇ ਜੋ ਬਿਆਨ ਦਿੱਤਾ ਹੈ ਆਈਜੀ ਕਰਕਰੇ ਵਾਸਤੇ ਕਿ ਉਸ ਦੀ ਮੌਤ ਜੋ ਹੋਈ ਹੈ ਮੇਰੇ ਸ਼ਰਾਪ ਕਰਕੇ ਹੋਈ ਹੈ, ਕੀ ਕਹੋਗੇ?
ਜੀ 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 ਦੇਖੋ ਜੀ, ਜਿਹੜੀ ਬੀਬੀ ਹੈਗੀ ਹੈ ਇਹ ਸਾਧਵੀ ਪ੍ਰਗਿਆ, ਇਹਦੇ ਬੰਬ ਬਲਾਸਟ ਕਰਕੇ ਅਨੇਕਾਂ ਲੋਕਾਂ ਨੂੰ ਮਾਰਿਆ, ਸੈਂਕੜੇ ਲੋਕਾਂ ਨੂੰ ਜ਼ਖਮੀ ਕੀਤਾ ਤੇ ਹੁਣ ਇਹ ਜ਼ਮਾਨਤ ਦੇ ਉੱਤੇ ਆਈ ਹੋਈ ਹੈ ਤੇ ਆਉਣ ਤੋਂ ਬਾਅਦ ਭਾਜਪਾ ਨੇ ਇਹਨੂੰ ਐਮਪੀ ਦੀ ਟਿਕਟ ਦਿੱਤੀ ਹੈ ਉੱਥੋਂ ਭੋਪਾਲ ਤੋਂ ਲੋਕ ਸਭਾ ਚੋਣਾਂ ਦੀ, ਉਹਨੂੰ ਖੜਾ ਕੀਤਾ ਗਿਆ।
ਜੀ।
ਸੋ ਇੱਥੇ ਹੁਣ ਸੈਣੀ ਸਾਹਿਬ ਇਹ ਹੁਣ ਦੇਖਣਾ ਪਵੇਗਾ, ਇਹ ਸਾਰੀ ਗੱਲਾਂ ਦਾ ਮੁਲਾਂਕਣ ਕਰਨਾ ਪਵੇਗਾ ਕਿ ਸਾਧਵੀ ਪ੍ਰਗਿਆ ਕੌਣ ਹੈ, ਹੇਮੰਤ ਕਰਕਰੇ ਕੌਣ ਹੈ, ਬੀਜੇਪੀ ਕੌਣ ਹੈ, ਆਰਐਸਐਸ ਕੌਣ ਹੈ। ਮੈਂ ਹੁਣ ਸਾਧਵੀ ਪ੍ਰਗਿਆ ਦੀ ਤਾਂ ਗੱਲ ਕਰ ਲਈ ਹੈ ਕਿ ਸਾਧਵੀ ਪ੍ਰਗਿਆ ਕੌਣ ਹੈ, ਹੁਣ ਮੈਂ ਗੱਲ ਕਰਾਂਗਾ ਕਿ ਹੇਮੰਤ ਕਰਕਰੇ ਕੌਣ ਨੇ। ਹੇਮੰਤ
ਠੀਕ ਹੈ, ਮੈਂ ਇੱਕ ਮਿੰਟ ਤੁਹਾਡੀ ਗੱਲ ਕੱਟ ਰਿਹਾ ਹਾਂ, ਮੈਂ ਹੇਮੰਤ ਕਰਕਰੇ ਦੇ ਉੱਤੇ ਜ਼ਰੂਰ ਆਵਾਂਗੇ, ਪਰ ਸਾਧਵੀ ਪ੍ਰਗਿਆ ਵਾਸਤੇ ਇੱਕ ਮੇਰੇ ਜ਼ਿਹਨ 'ਚ ਸਵਾਲ ਆ ਰਿਹਾ ਹੈ ਕਿ ਇਹ ਜ਼ਮਾਨਤ ਤੇ ਬਾਹਰ ਹੈ ਤੇ ਜਿਸ ਕੇਸ ਦੇ ਵਿੱਚ ਇਹ ਅੰਦਰ ਸੀ ਉਸ ਦੇ ਜ਼ਿਕਰ ਤੁਸੀਂ ਆਲਰੇਡੀ ਕਰ ਚੁੱਕੇ ਹੋ, ਤੇ ਜ਼ਮਾਨਤ ਦੇ ਉੱਤੇ ਬਾਹਰ ਆਈ ਨੂੰ ਬੀਜੇਪੀ ਨੇ ਟਿਕਟ ਦੇ ਕੇ ਖੜਾ ਕੀਤਾ ਹੈ ਤੇ ਉਸਨੇ ਬਾਹਰ ਆਂਦੇ ਹੀ ਅਜਿਹੇ ਬਿਆਨ ਦਿੱਤੇ ਨੇ ਤੇ ਕਿਤੇ ਨਾ ਕਿਤੇ ਨਰਿੰਦਰ ਮੋਦੀ ਵੀ ਹਾਮੀ ਭਰਦੇ ਹੋਏ ਨਜ਼ਰ ਆ ਰਹੇ ਨੇ।
ਜੀ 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 ਜੀ। ਸੈਣੀ ਸਾਹਿਬ, ਇਹਦੇ ਪਿੱਛੇ ਸਾਰਾ ਇਹਨਾਂ ਦਾ ਮਤਲਬ ਪਲਾਨ ਹੈ, ਕਿਉਂਕਿ ਜਿਹੋ ਜਿਹੇ ਉਹਦੇ ਕੇਸ ਨੇ, ਸਾਧਵੀ ਪ੍ਰਗਿਆ ਦੇ ਉੱਤੇ, ਕਿਉਂਕਿ ਦੇਖੋ ਜਿਹੜਾ ਭਾਰਤ ਦਾ ਕਾਨੂੰਨ ਹੈ ਉਹ ਕਹਿੰਦਾ ਵੀ ਜੇ ਤੁਸੀਂ ਇੱਕ ਬੰਦੇ ਨੂੰ ਮਾਰਦੇ ਹੋ ਤਾਂ ਘੱਟੋ ਘੱਟ ਤੁਹਾਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ।
ਜੀ ਜੀ।
ਜੇ ਇੱਕ ਟਾਈਮ 'ਚ ਇੱਕ ਤੋਂ ਵੱਧ ਤਿੰਨ ਬੰਦਿਆਂ ਨੂੰ ਮਾਰਦੇ ਹੋ, ਦੋਵਾਂ ਨੂੰ ਮਾਰਦੇ ਹੋ, ਤੇ ਫਾਂਸੀ ਦੀ ਸਜ਼ਾ ਹੁੰਦੀ ਹੈ ਜਾਂ ਟਿਲ ਡੈਥ ਹੁੰਦੀ ਹੈ, ਵੀ ਸਾਰੀ ਜ਼ਿੰਦਗੀ ਮਤਲਬ ਜੇਲ੍ਹ 'ਚ ਰਹਿਣਾ ਵਾ, ਕੋਈ ਜ਼ਮਾਨਤ ਨਹੀਂ ਹੋ ਸਕਦੀ ਤੁਹਾਡੀ।
ਜੀ ਜੀ।
ਤੇ ਇਹਨੂੰ ਹੁਣ NIA ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਏਜੰਸੀ ਹੈ ਭਾਰਤ ਦੀ, ਉਹਨੇ ਕੋਈ ਜਦੋਂ ਇਹਨੇ ਜ਼ਮਾਨਤ ਲਾਈ ਹੈ ਬੀਬੀ ਨੇ, ਕੋਈ ਕਿਸੇ ਤਰ੍ਹਾਂ ਦਾ ਵਿਰੋਧ ਨਹੀਂ ਕੀਤਾ, ਕੋਈ ਬਹਿਸ ਨਹੀਂ ਕੀਤੀ, ਤੇ ਜਿਸ ਕਾਰਨ ਇਹਨੂੰ ਸਿੱਧੀ ਜ਼ਮਾਨਤ ਮਿਲ ਗਈ।
ਜੀ,
ਤੇ ਜ਼ਮਾਨਤ 'ਚ ਵੀ ਇਹਨੇ ਕਿਹਾ ਸੀਗਾ ਵੀ ਮੈਂ ਅਪਾਹਜ ਹਾਂ, ਮੈਨੂੰ ਬੜੀ ਸਮੱਸਿਆਵਾਂ ਨੇ, ਮੈਂ ਬਿਮਾਰ ਰਹਿੰਦੀ ਹਾਂ, ਇਸ ਬੇਸ ਤੇ ਇਹਨੂੰ ਜ਼ਮਾਨਤ ਮਿਲੀ ਹੈ। ਤੇ ਇਹ ਹੁਣ ਬਿਮਾਰੀ ਦਾ ਬਹਾਨਾ, ਜੇ ਬਿਮਾਰ ਰਹਿੰਦੀ ਹੈ ਤਾਂ ਭੱਜੀ ਫਿਰਦੀ ਹੈ ਉੱਥੇ ਭੋਪਾਲ ਦੇ ਵਿੱਚ।
ਬਿਲਕੁਲ ਜੀ, ਜਿਸ ਦੀ ਆਬਜੈਕਸ਼ਨ ਵੀ ਕੀਤੀ ਗਈ ਹੈ, ਜਿਸ ਦੇ ਕਰਕੇ ਮੁਸਲਿਮ ਲੀਗ ਨੇ ਸੁਪਰੀਮ ਕੋਰਟ ਦੇ ਵਿੱਚ ਰਿਟ ਵੀ ਪਾਈ ਹੋਈ ਹੈ।
ਤੇ ਇਹ ਜੀ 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 ਸੋ ਸਾਰਾ ਇਹ ਪਲਾਨ ਦੇ ਅਨੁਸਾਰ ਭਾਜਪਾ ਨੇ NIA ਤੇ ਦਬਾਅ ਪਾ ਕੇ ਇਹਨੂੰ ਜ਼ਮਾਨਤ ਦਵਾਈ ਹੈ ਤਾਂ ਕਿ ਚੋਣਾਂ ਦੇ ਵਿੱਚ ਇਹੋ ਜਿਹੀ ਛਵੀ ਵਾਲੇ ਲੋਕਾਂ ਨੂੰ ਖੜਿਆ ਕਰਿਆ ਜਾਵੇ, ਕਿਉਂਕਿ ਹੁਣ ਇਹਨੂੰ ਇਲੈਕਸ਼ਨਾਂ ਦੇ ਵਿੱਚ ਖੜਾ ਕਰਨ ਦੇ ਨਾਲ ਭਾਜਪਾ ਦੀ ਜਿਹੜੀ ਬਿੱਲੀ ਹੈ ਉਹ ਥੈਲੀ ਚੋਂ ਬਾਹਰ ਆ ਗਈ ਹੈ।
ਜੀ।
ਤੁਸੀਂ ਹੁਣ ਇੱਕ ਗੱਲ ਦੇਖੋ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਿਆਨ ਆਇਆ।
ਜੀ।
ਕਿਸ ਗੱਲ ਲਈ ਬਿਆਨ ਆਇਆ ਕਿ ਜਿਹੜੀ ਸਾਧਵੀ ਪ੍ਰਗਿਆ ਹੈ ਉਸ ਬਾਰੇ ਅੱਜ ਭਾਰਤੀ ਲੋਕ ਬੋਲ ਰਹੇ ਨੇ, ਵਿਰੋਧੀ ਪਾਰਟੀਆਂ ਬੋਲ ਰਹੀਆਂ ਨੇ, ਉਹ ਉਦੋਂ ਕਿਉਂ ਨਹੀਂ ਬੋਲੀਆਂ ਜਦੋਂ ਸਾਧਵੀ ਪ੍ਰਗਿਆ ਦੇ ਉੱਤੇ ਟੌਰਚਰ ਹੋ ਰਿਹਾ ਸੀ, ਉਹਨੂੰ ਥਾਣੇ ਦੇ ਵਿੱਚ ਕੁੱਟਿਆ ਜਾ ਰਿਹਾ ਸੀ। ਹੁਣ ਮੈਂ ਬੀਜੇਪੀ ਨੂੰ ਵੀ ਸਵਾਲ ਕਰਦਾ ਸੈਣੀ ਸਾਹਿਬ, ਇੱਕ ਪਾਸੇ ਤਾਂ ਸਾਧਵੀ ਪ੍ਰਗਿਆ ਜਿਹਨੇ ਸੈਂਕੜੇ ਲੋਕਾਂ ਨੂੰ ਜ਼ਖਮੀ ਕੀਤਾ, ਅਨੇਕਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਬੰਬ ਬਲਾਸਟ ਕੀਤੇ ਤੇ ਦੇਸ਼ ਵਿਰੋਧੀ ਜਿਹੜਾ ਇਹਨੇ ਕਾਰਨਾਮਾ ਕੀਤਾ, ਤੇ ਦੂਜੇ ਪਾਸੇ ਨਰਿੰਦਰ ਮੋਦੀ ਇਹ ਬਿਆਨ ਕਿਹਦੇ ਖਿਲਾਫ ਦੇ ਰਹੇ ਨੇ?
ਹੂੰ। ਬਿਲਕੁਲ।
ਇੱਕ ਪਾਸੇ ਤਾਂ ਜਿਹੜਾ ਪ੍ਰਧਾਨ ਮੰਤਰੀ ਹੈ ਜਾਂ ਭਾਜਪਾ 26/11 ਦਾ ਸਭ ਤੋਂ ਵੱਡਾ ਭਾਰਤ ਦੇ ਉੱਤੇ ਹਮਲਾ ਹੋਇਆ ਮੰਨਦਾ ਤੇ ਪਾਕਿਸਤਾਨ ਨੂੰ ਦੋਸ਼ੀ ਵੀ ਮੰਨਦੇ ਨੇ ਇਹ, ਤੇ ਉਹ ਹੁਣ ਤੱਕ ਰੋਈ ਜਾਂਦੇ ਨੇ ਕਿ ਏਡਾ ਵੱਡਾ ਹਮਲਾ ਹੋਇਆ, ਏਡਾ ਵੱਡਾ ਹਮਲਾ ਹੋਇਆ।
ਜੀ।
ਤੇ ਇੱਕ ਪਾਸੇ ਨਾਲ ਹੀ ਜਿਹੜੇ ਉਸ ਹਮਲੇ ਦੇ ਦੌਰਾਨ ਜਿਹੜੇ ਮੀਡੀਆ ਰਿਪੋਰਟਾਂ ਦੇ ਮੁਤਾਬਕ ਉਸ ਹਮਲੇ ਦੇ ਦੌਰਾਨ ਸ਼ਹੀਦ ਹੋਏ ਨੇ ਹੇਮੰਤ ਕਰਕਰੇ, ਉਹਨਾਂ ਨੂੰ ਸਾਧਵੀ ਪ੍ਰਗਿਆ ਦੇਸ਼ ਧਰੋਹੀ ਸਾਬਤ ਕਰ ਰਹੀ ਹੈ, ਉਹਨਾਂ ਨੂੰ ਸ਼ਰਾਪ ਦੇ ਮੇਰੇ ਸ਼ਰਾਪ ਦਿੱਤਾ ਇਸ ਕਰਕੇ ਮਰਿਆ, ਤੇ ਇਹ ਸਾਬਤ ਕਰਦੀ ਹੈ ਤੇ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਉਹ ਸਾਧਵੀ ਪ੍ਰਗਿਆ ਦੀ ਪਿੱਠ ਥਾਪੜ ਰਿਹਾ।
ਜੀ,
ਦੇਖੋ ਜਿੱਥੇ ਇਹ ਇੱਕ ਪਾਸੇ ਜੀ ਜੀ ਜੀ
ਬਿਲਕੁਲ ਜੀ, ਕਿਤੇ ਨਾ ਕਿਤੇ ਇਹ ਪਖੰਡਵਾਦ ਵੀ ਸਾਹਮਣੇ ਨਜ਼ਰ ਆਉਂਦਾ ਹੈ, ਕਿਤੇ ਨਾ ਕਿਤੇ ਅੰਧ ਵਿਸ਼ਵਾਸ, ਪਖੰਡਵਾਦ ਉਸ ਚੀਜ਼ ਨੂੰ ਵੀ ਬੜਾਵਾ ਦਿੰਦਾ ਹੋਇਆ ਨਜ਼ਰ ਆਉਂਦਾ ਹੈ ਜਿਸ ਨੂੰ ਅਸੀਂ ਭਗਵਾਕਰਨ ਕਹਿੰਦੇ ਹਾਂ।
ਸੈਣੀ ਸਾਹਿਬ, ਇਹ ਸਿਰਫ ਪਖੰਡਵਾਦ ਨਹੀਂ, ਮੈਂ ਤੁਹਾਡੀ ਗੱਲ ਪਲੱਸ ਕਰਦਾ, ਪਖੰਡਵਾਦ ਦੇ ਨਾਲ ਨਾਲ ਇਹ ਜਿਹੜੀ ਦੇਸ਼ ਵਿਰੋਧੀ ਪਾਰਟੀ ਹੈ, ਦੇਸ਼ ਧਰੋਹੀ ਪਾਰਟੀ ਹੈ, ਉਹਦੀ ਜਿਹੜੀ ਉਹ ਜੜ੍ਹਾਂ ਸੀਗੀਆਂ ਉਹ ਬਾਹਰ ਆ ਰਹੀਆਂ ਨੇ। ਕਿਉਂਕਿ ਇਹ ਜਿਹੜਾ ਕਾਰਨਾਮਾ ਬੰਬ ਬਲਾਸਟ ਜਿੰਨੇ ਵੀ ਉਸ ਸਮੇਂ ਹੋਏ ਨੇ ਪੂਰੇ ਮੁਲਕ ਦੇ ਅੰਦਰ, ਇਹ ਭਾਜਪਾ ਦੀ ਰਹਿਨੁਮਾਈ ਹੇਠ ਹੋਏ ਨੇ, RSS ਵਰਕਰਾਂ ਨੇ ਕੀਤੇ ਨੇ, RSS worker ਫੜੇ ਗਏ ਨੇ, ਉਹਨਾਂ ਦੇ ਨਾਂ ਵੀ ਆਏ ਨੇ, BJP ਦੇ ਮੈਂਬਰਾਂ ਦੇ ਵੀ ਨਾਂ ਆਏ ਨੇ, ਸਾਰਾ ਕੁਝ ਹੋਇਆ ਤੇ ਆਪਣੇ ਬੰਦਿਆਂ ਨੂੰ ਬਾਹਰ ਕਢਾ ਰਹੇ ਨੇ ਇਹ।
ਜੀ।
ਤੇ ਇੱਥੋਂ ਤੱਕ ਕਿ ਇੱਕ ਕਿਤਾਬ ਹੈਗੀ ਹੈ SM ਮੁਸ਼ਰੀਫ ਦੀ, ਉਹ IG ਰਹੇ ਨੇ ਮਹਾਰਾਸ਼ਟਰ ਪੁਲਿਸ ਦੇ, XIG ਨੇ, ਉਹਨਾਂ ਨੇ ਤਾਂ ਕਲੀਅਰਲੀ ਲਿਖਿਆ ਵੀ ਜਿਹੜਾ ਉਹਨਾਂ ਦਾ ਕਤਲ ਹੋਇਆ ਉਸ ਸਮੇਂ ਹੇਮੰਤ ਕਰਕਰੇ ਦਾ, ਵੀ ਜਿਹੜੇ ਜਿਨ੍ਹਾਂ ਨੂੰ ਅੱਤਵਾਦੀ ਕਿਹਾ ਜਾਂਦਾ, ਜਿਨ੍ਹਾਂ ਨੇ ਹਮਲਾ ਕੀਤਾ 26/11 ਦਾ ਤਾਜ ਹੋਟਲ ਦੇ ਉੱਤੇ ਬੰਬੇ, ਵੀ ਉਹ ਉਹਨਾਂ ਦੀ ਗੋਲੀ ਨਾਲ ਨਹੀਂ ਮਾਰੇ, ਇਹ ਹਿੰਦੂ ਅੱਤਵਾਦੀਆਂ ਨੇ ਮਾਰਿਆ ਉਹਨਾਂ ਨੂੰ ਉਸ ਸਮੇਂ, ਤਾਂ ਕਿ ਜਿਹੜੀ ਜਾਂਚ ਹੈ ਉਹ ਪੈਂਡਿੰਗ ਹੋ ਸਕੇ।
ਜੀ। ਜੀ। ਹੂੰ ਹੂੰ
ਕਿਉਂਕਿ ਜਦੋਂ ਇਹਨਾਂ ਨੂੰ ਫੜਿਆ ਤਾਂ ਮੁਲਕ ਦੀਆਂ ਜਿਹੜੀ ਦੇਸ਼ ਵਿਰੋਧੀ ਜਿਹੜੀ ਪਾਰਟੀ ਹੈ ਜਾਂ ਸੰਸਥਾਵਾਂ ਨੇ, ਜਿੱਦਾਂ RSS ਜਾਂ ਹੋਰ ਨੇ, ਇਹ ਸਾਰੀਆਂ ਐਕਟਿਵ ਹੋ ਗਈਆਂ ਸੀ। ਉਹਨਾਂ ਨੇ ਬੜਾ ਜ਼ੋਰ ਲਾਇਆ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਛਡਾਇਆ ਜਾਵੇ, ਜਿਹਦਾ ਜ਼ਿਕਰ ਖੁਦ ਸਾਧਵੀ ਪ੍ਰਗਿਆ ਨੇ ਜੇਲ੍ਹ ਤੋਂ ਆਉਣ ਤੋਂ ਬਾਅਦ ਇੱਕ ਇੰਟਰਵਿਊ 'ਚ ਵੀ ਕਿਹਾ ਕਿ ਉਹ ਹੇਮੰਤ ਕਰਕਰੇ ਜੀ ਨੂੰ ਫੋਨ ਆਇਆ ਸੀ ਕਿਸੇ ਵੱਡੇ ਅਫਸਰ ਦਾ ਕਿ ਇਹਨੂੰ ਛੱਡਿਆ ਜਾਵੇ, ਕਿ ਮੇਰੇ ਤੇ ਉੱਤੇ ਪ੍ਰੈਸ਼ਰ ਹੈ, ਪਰ ਹੇਮੰਤ ਜੀ ਨੇ ਮੈਨੂੰ ਨਹੀਂ ਛੱਡਿਆ ਹੈਗਾ।
ਹੂੰ
ਉਹਨੇ ਕਿਹਾ ਵੀ ਮੈਂ ਤੇਰੇ ਖਿਲਾਫ ਸਬੂਤ ਇਕੱਠਾ ਕਰਾਂਗਾ, ਤੈਨੂੰ ਸਜ਼ਾ ਦਵਾਵਾਂਗਾ।
ਮਤਲਬ ਹੇਮੰਤ ਕਰਕਰੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਸ ਦੇ ਉੱਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਲੱਗਦਾ ਹੈ ਕਿ ਉਸ ਦੀ ਮੌਤ ਦੁਸ਼ਮਣਾਂ ਦੀ ਗੋਲੀ ਨਾਲ ਹੋਈ ਹੈ ਜਾਂ ਕਿਸੇ ਆਪਣੇ ਹੀ ਮਸੰਦ ਨੇ ਉਹਨਾਂ ਨੂੰ ਜਾਣਬੁੱਝ ਕੇ ਮਾਰਿਆ ਕਿ ਤਾਂ ਜੋ ਜਾਂਚ ਨੂੰ ਅਡਰਪਟ ਕੀਤਾ ਜਾਵੇ, ਜਾਂਚ ਰੋਕੀ ਜਾਵੇ, ਤੇ 26/11 ਦੇ ਹਮਲੇ ਦੇ ਵਿੱਚ ਉਹਨਾਂ ਦੀ ਮੌਤ ਇੱਕ ਸਿਰਫ ਭਾਰਤ ਨੂੰ ਦਿੱਤਾ ਗਿਆ ਧੋਖਾ ਹੈ।
ਜੀ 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 ਇਹ ਬਿਲਕੁਲ ਸਾਬਤ ਹੋ ਰਿਹਾ ਜੀ। ਦੇਖੋ ਹੁਣ ਜਿਹੜੀ ਉਹ SM ਮੁਸ਼ਰੀਫ ਦੀ ਕਿਤਾਬ ਹੈ ਕਰਕਰੇ ਦਾ ਕਾਤਲ ਕੌਣ, ਉਸ ਗੱਲ ਤੇ ਜਿਹੜਾ ਉਹਨਾਂ ਨੇ ਇਸ਼ਾਰਾ ਕੀਤਾ ਕਿ ਹਿੰਦੂ ਅੱਤਵਾਦੀਆਂ ਨੇ ਸ਼੍ਰੀ ਕਰਕਰੇ ਜੀ ਦਾ ਕਤਲ ਕੀਤਾ, ਉਸ ਗੱਲ ਦੇ ਉੱਤੇ ਸਾਧਵੀ ਪ੍ਰਗਿਆ ਮੋਹਰ ਲਾ ਰਹੀ ਹੈ ਕਿ ਮੈਂ ਉਹਨੂੰ ਕਿਹਾ ਸੀ ਤੈਨੂੰ ਮੇਰਾ ਸ਼ਰਾਪ ਲੱਗੇਗਾ।
ਜੀ।
ਇਹ ਤੁਸੀਂ ਹੁਣ ਇਹ ਗੱਲਾਂ ਦੇਖ ਲਓ ਕਿੱਧਰ ਨੂੰ ਜਾ ਰਹੀਆਂ ਨੇ, ਕਿੱਥੇ ਇਸ਼ਾਰਾ ਇਹ ਜਾਂ ਪਿੰਨ ਪੁਆਇੰਟ ਗੱਲ ਕਰਕਰੇ ਦੀ ਹੋ ਰਹੀ ਹੈ ਵੀ ਇਹ ਉਹਦੀ ਜਿਹੜੀ ਮੌਤ ਦਾ ਕਾਰਨ ਹੈ ਇਹ ਹਿੰਦੂ ਅੱਤਵਾਦੀ ਹੀ ਬਣੇ ਨੇ।
ਜੀ ਬਿਲਕੁਲ, ਹਿੰਦੂ ਅੱਤਵਾਦੀ ਤਾਂ ਮੌਤ ਦਾ ਕਾਰਨ ਬਣੇਗੀ, ਪਰ ਜਿਹੜੇ ਅਗਰ ਇੱਕ ਪਾਸੇ ਅਗਰ ਸਿੰਘਾਂ ਨੂੰ ਦੇਖਿਆ ਜਾਵੇ, ਦੂਸਰੇ ਪਾਸੇ ਹਿੰਦੂਵਾਦੀ ਕੱਟੜਵਾਦੀਆਂ ਨੂੰ ਦੇਖਿਆ ਜਾਵੇ, ਤਾਂ ਦੋਨਾਂ ਦੇ ਵਿੱਚ ਇੰਨਾ ਫਰਕ ਕਿਉਂ?
ਜੀ ਜੀ
ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਬੇਲ ਤੱਕ ਕਦੀ ਨਹੀਂ ਦਿੱਤੀ ਜਾਂਦੀ, ਤੇ ਅਜਿਹੇ ਜਿਹਨਾਂ ਨੇ ਸੈਂਕੜਾਂ ਦੀ ਜਾਨ ਲਿੱਤੀ ਹੈ, ਸੈਂਕੜੇ ਜਿਹਨਾਂ ਨੇ ਜ਼ਖਮੀ ਕੀਤੇ ਨੇ, ਉਹਨਾਂ ਨੂੰ ਬੇਲ ਵੀ ਦੇ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ MP ਦੀ ਟਿਕਟ ਵੀ ਮਿਲ ਜਾਂਦੀ ਹੈ।
ਜੀ ਤੁਸੀਂ ਸੈਣੀ ਸਾਹਿਬ ਇੱਥੋਂ ਅੰਦਾਜ਼ਾ ਲਾ ਲਓ ਕਿ ਜਿਹੜੇ ਦੇਸ਼ ਵਿਰੋਧੀ ਹੈਗੀ ਹੈ ਬੀਬੀ, ਇਹਨੇ ਬੰਬ ਬਲਾਸਟ ਕੀਤੇ ਨੇ, ਸੈਂਕੜੇ ਲੋਕਾਂ ਮਾਰੇ ਨੇ, ਤੇ ਜਿਹੜਾ ਮੁਲਕ ਦੇ ਲਈ ਸ਼ਹੀਦ ਹੋਇਆ ਹੇਮੰਤ ਕਰਕਰੇ, ਉਹਨੂੰ ਦੇਸ਼ ਵਿਰੋਧੀ ਸਾਬਤ ਕਰ ਰਹੀ ਹੈ ਤੇ ਖੁਦ ਦੇਸ਼ ਭਗਤ ਬਣ ਰਹੀ ਹੈ। ਤੇ ਜਿਹੜੀ ਭਾਜਪਾ ਇਸ ਗੱਲ ਦੇ ਉੱਤੇ ਮੋਹਰ ਲਾ ਰਹੀ ਹੈ, ਹੁਣ ਮੈਂ ਭਾਜਪਾ ਆਏ ਦਿਨ ਫੌਜੀਆਂ ਦੇ ਉੱਤੇ ਸਿਆਸਤ ਕਰਦੀ ਹੈ, ਹਮਾਰੇ ਦੇਸ਼ ਕੇ ਫੌਜੀਆਂ ਕੋ ਮਾਰ ਰਹਾ ਹੈ ਪਾਕਿਸਤਾਨ, ਐਸੇ ਕਰ ਦਿਆ ਪਾਕਿਸਤਾਨ ਨੇ ਜਾਂ ਉਹਨਾਂ ਨੇ ਫੌਜੀਆਂ ਕੇ, ਮਤਲਬ ਫੌਜੀਆਂ ਦੀ ਇੰਨੀ ਵੱਡੀ ਸਿਆਸਤ ਕਰ ਰਹੀ ਹੈ ਭਾਜਪਾ, ਤੇ ਦੂਜੇ ਪਾਸੇ ਜਿਹੜਾ ਮੁਲਕ ਦੇ ਲਈ ਜਾਨ ਗਵਾਉਣ ਵਾਲਾ ਬੰਦਾ ਹੇਮੰਤ ਕਰਕਰੇ, ਤੇ ਉਸ ਬੰਦੇ ਨੂੰ ਇਹ ਦੇਸ਼ ਧਰੋਹੀ ਸਾਬਤ ਕਰ ਰਹੇ ਨੇ। ਤੇ ਜਿਹੜੇ ਸਾਡੇ, ਜਿੱਦਾਂ ਤੁਸੀਂ ਗੱਲ ਕੀਤੀ ਹੈ ਬੰਦੀ ਸਿੰਘਾਂ ਦੀ ਗੱਲ ਆ, ਇੰਨੇ ਬੰਬ ਧਮਾਕੇ ਕਰਕੇ ਸੈਂਕੜੇ ਬੰਦਿਆਂ ਨੂੰ ਜ਼ਖਮੀ ਕਰਕੇ 20-25 ਦੇ ਉੱਤੇ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਕੇ ਥੋੜੇ ਜਿਹੇ ਸਮੇਂ 'ਚ ਜੇਲ੍ਹ ਚੋਂ ਬਾਹਰ ਆ ਗਈ, ਤੇ ਜਿਹੜੇ ਸਾਡੇ ਜੇਲ੍ਹਾਂ 'ਚ ਬੰਦੀ ਸਿੰਘ ਬੈਠੇ ਨੇ, ਉਹਨਾਂ ਤੇ ਸਿਰਫ ਫੇਸਬੁੱਕ ਤੇ ਕਮੈਂਟ ਕਰਨ ਤੇ ਕਿਤਾਬਾਂ ਦੀ ਉਮਰ ਕੈਦ ਸਜ਼ਾ ਹੋ ਰਹੀ ਹੈ।
ਬਿਲਕੁਲ ਬਿਲਕੁਲ। ਤੇ ਹੁਣ ਅਜਿਹੇ ਸਮੇਂ ਦੇ ਵਿੱਚ ਤੁਸੀਂ ਕੀ ਆਵਾਮ ਨੂੰ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਭਾਰਤ ਦੀ ਆਵਾਮ ਨੂੰ, ਸਿੱਖ ਕੌਮ ਨੂੰ? ਕਿਉਂਕਿ ਜੋ ਇਨਜਸਟਿਸ ਹੋ ਰਿਹਾ ਹੈ ਉਹ ਤਾਂ ਸਾਰਿਆਂ ਨੂੰ ਦਿਖ ਰਿਹਾ, ਪਰ ਬੋਲਦਾ ਕੋਈ ਨਹੀਂ।
ਜੀ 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 ਦੇਖੋ ਜੀ, ਮੈਂ ਤਾਂ ਇਹੀ ਸਿੱਖ ਸੰਗਤ ਨੂੰ, ਦੇਸ਼ ਵਿਦੇਸ਼ ਦੀ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਜਿਹੜਾ ਭਾਜਪਾ ਦਾ ਚਿਹਰਾ ਉਹ ਦਿਨੋਂ ਦਿਨ ਲੋਕਾਂ ਨੂੰ ਕਲੀਅਰ ਹੋ ਰਿਹਾ ਕਿ ਭਾਜਪਾ ਦਾ ਏਜੰਡਾ ਕੀ ਸੀ, ਕਿੱਦਾਂ ਇਹ ਪਾਰਟੀ ਬਣੀ ਹੈ, ਦੰਗੇ ਕਰਕੇ ਇਹ ਪਾਰਟੀ ਬਣੀ ਸੀ।
ਜੀ
ਜਦੋਂ ਇਹਨਾਂ ਨੇ ਬਾਬਰੀ ਮਸਜਿਦ ਢਾਈ ਹੈ, ਮੁੜ ਕੇ ਮੁਸਲਮਾਨਾਂ ਦਾ ਕਤਲੇਆਮ ਕੀਤਾ ਗੁਜਰਾਤ ਦੇ ਵਿੱਚ, ਉਹ ਤੋਂ ਬਾਅਦ ਵੀ ਯੂਪੀ, ਬਿਹਾਰ, ਕਈ ਸੂਬਿਆਂ ਦੇ ਵਿੱਚ ਇਹਨਾਂ ਨੇ ਜਿਹੜੇ ਉਹ ਦੰਗੇ ਕਰਾਏ ਆ, ਕਈ ਬਾਬੇ ਨੇ ਉਹਨਾਂ ਨੂੰ ਸਪਾਂਸਰ ਕੀਤਾ। RSS ਹੈ ਉਹ ਸਿੱਖ ਵਿਰੋਧੀ ਜਿੰਨੇ ਵੀ ਪੰਜਾਬ ਦੇ ਅੰਦਰ ਡੇਰੇ ਨੇ ਉਹਨਾਂ ਨੂੰ ਸਪੋਰਟ ਕਰ ਰਹੇ ਨੇ, ਫਾਈਨੈਂਸ਼ੀਅਲੀ ਕਰ ਰਹੇ ਨੇ, ਹਰ ਤਰ੍ਹਾਂ ਦੀ ਸਪੋਰਟ ਕਰ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ਮਾਲੇਗਾਂਵ ਬੰਬ ਧਮਾਕਾ, ਸਮਝੌਤਾ ਐਕਸਪ੍ਰੈਸ ਬੰਬ ਧਮਾਕਾ, ਇਹ ਸਾਰਾ ਕੁਝ ਕਰਵਾਇਆ ਤੇ ਉਹ ਹੁਣ ਵੀ ਬਾਦਸਤੂਰ ਜਾਰੀ ਹੈ।
ਜੀ।
ਜਿਸ ਗੱਲ ਦੀ ਜਿਹੜੀ ਮੋਹਰ ਹੈ ਉਹ ਸਾਧਵੀ ਪ੍ਰਗਿਆ ਨੇ ਲਾਈ ਹੈ। ਸੋ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੀ ਭਾਜਪਾ ਦੀ ਨੀਤੀ ਹੈ ਉਹਨੂੰ ਜ਼ਰੂਰ ਮਤਲਬ ਸਮਝੋ ਕਿ ਉਹ ਕਿਸ ਤਰੀਕੇ ਦੇ ਨਾਲ ਸਿੱਖ ਵਿਰੋਧੀ, ਮੁਲਕ ਵਿਰੋਧੀ ਕੰਮ ਕਰ ਰਹੀ ਹੈ ਉਹ।
ਜੀ ਬਿਲਕੁਲ। ਉਮੀਦ ਕਰਦਾ ਤੁਹਾਡੀਆਂ ਗੱਲਾਂ ਜ਼ਰੂਰ ਆਵਾਮ ਨੇ ਸਮਝੀਆਂ ਹੋਣਗੀਆਂ ਤੇ ਇਸ ਦੇ ਉੱਤੇ ਜ਼ਰੂਰ ਉਹ ਸੋਚਣਗੇ, ਦਿਲੋਂ ਸੋਚਣਗੇ ਕਿ ਇਸ ਵਾਰ ਵਾਕਈ ਹੀ ਸਰਕਾਰ ਬਦਲਣੀ ਚਾਹੀਦੀ ਹੈ, ਕਿਉਂਕਿ ਅਗਰ ਅਜਿਹੀ ਸਰਕਾਰ ਚੱਲਦੀ ਰਹੀ ਤਾਂ ਆਉਣ ਵਾਲਾ ਸਮਾਂ ਬਹੁਤ ਮਾੜਾ ਆਏਗਾ।
ਜੀ ਜੀ ਜੀ।
GurbaniAkhandBani ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।